ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਖਾਲਸੇ ਰਾਜ ਦੀ ਸਥਾਪਨਾ ਕੀਤੀ, ਪਰ ਇਹ ਅਟੁੱਟ ਵਿਸ਼ਵਾਸ ਮਿਲਿਆ ਕਿੱਥੋਂ? ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਪਾਸੋਂ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੂੰ ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਅਨੇਕਾਂ ਸਿੱਖ ਹੋਰ ਗ੍ਰਿਫਤਾਰ ਕੀਤੇ ਗਏ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੂੰ ਇਹ ਸ਼ਹਾਦਤ ਦਾ ਜਾਮ ਪੀਣਾ ਪੈ ਗਿਆ। ਅਨੇਕਾਂ ਸਿੱਖ ਜਿਹੜੇ ਸਨ ਉਹਨਾਂ ਦੇ ਸਿਰ ਵੱਢ ਕੇ ਨੇਜਿਆਂ ਦੇ ਉੱਤੇ, ਬਰਛਿਆਂ ਦੇ ਉੱਪਰ ਟੰਗੇ ਗਏ। ਗੱਡਿਆਂ ਦੇ ਵਿੱਚ ਸਿੱਖਾਂ ਦੇ ਸਿਰਾਂ ਨੂੰ ਲੱਦਿਆ ਗਿਆ। ਅੰਤ ਵਿੱਚ ਜਿਹੜਾ ਅਖੀਰਲਾ ਗੱਡਾ ਸੀ, ਇਤਿਹਾਸਕਾਰ ਲਿਖਦੇ ਵੀ ਉਹਦੇ ਮਗਰਲੇ ਪਾਸੇ ਇੱਕ ਬਰਛੇ ਦੇ ਉੱਤੇ ਇੱਕ ਬਿੱਲੀ ਮਾਰ ਕੇ ਟੰਗ ਦਿੱਤੀ ਵੀ ਵੇਖ ਲਵੋ, ਸਿੱਖਾਂ ਦੀ ਅਸੀਂ ਇੱਕ ਬਿੱਲੀ ਵੀ ਜਿਉਂਦੀ ਨਹੀਂ ਰਹਿਣ ਦਿੱਤੀ। ਭਾਵ ਕਿ ਕਤਲੋ ਗਾਰਤ ਕੀਤਾ ਹੈ ਡਟ ਕੇ, ਵੀ ਕੋਈ ਇਹ ਨਾ ਕਹਿ ਦਵੇ ਵੀ ਅਸੀਂ ਸਿੱਖਾਂ ਦੀ ਹਮਾਇਤ ਕਰਦੇ ਪਏ ਆ ਤੇ ਉਹ ਬਚ ਜਾਣਗੇ। ਆਹ ਦੇਖ ਲਓ, ਆਹ ਹਾਲ ਕਰ ਦਵਾਂਗੇ ਜਿਹੜਾ ਕੋਈ ਸਿੱਖਾਂ ਦੀ ਹਮਾਇਤ ਕਰੇਗਾ। ਪਰ ਧੰਨ ਹੈ ਜਿਗਰਾ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦਾ ਵੀ ਜਿਨ੍ਹਾਂ ਨੇ ਪੁੱਤ ਦੀ ਸ਼ਹਾਦਤ ਨੂੰ ਵੀ ਇਹਨਾਂ ਨੈਣਾਂ ਦੇ ਨਾਲ ਤੱਕਿਆ। ਤੇ ਅੱਜ ਕੁਝ ਲੋਕ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਉੱਪਰ ਵੀ ਸਿਆਸਤ ਖੇਡਦੇ ਪਏ ਨੇ, ਜਿਹੜੇ ਲੋਕ ਉਹਨੂੰ ਵੀਰ ਬੈਰਾਗੀ ਕਰਕੇ ਲਿਖਦੇ ਪਏ ਨੇ। ਸ਼ਰਮ ਆਉਣੀ ਚਾਹੀਦੀ ਇਹਨਾਂ ਸਿਆਸਤਦਾਨਾਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਹੋਣੀ ਕੋਈ ਐਸੀ ਸ਼ਖਸੀਅਤ ਨੇ ਕਿ ਜਿਨ੍ਹਾਂ ਦਾ ਨਾਮ ਸੁਣ ਕੇ, ਜਿਨ੍ਹਾਂ ਦਾ ਇਤਿਹਾਸ ਪੜ੍ਹ ਕੇ ਪਤਾ ਲੱਗਦਾ ਹੈ ਵੀ ਠੀਕ ਆ, ਬੈਰਾਗੀ ਜਦੋਂ ਸਨ ਉਦੋਂ ਸਨ, ਪਰ ਜਦੋਂ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੀ ਸੰਗਤ ਕਰ ਲਈ ਤੇ ਫਿਰ ਜ਼ੁਲਮ ਦਾ ਖਾਤਮਾ ਕਰਕੇ ਹਟੇ। ਤੇ ਅੱਜ ਜਿਹੜੇ ਲੋਕ ਬਾਬਾ ਬੰਦਾ ਸਿੰਘ ਬਹਾਦਰ ਜੀ ਉਹਨਾਂ ਨੂੰ ਬੈਰਾਗੀ ਕਰਕੇ ਉਹਨਾਂ ਨੂੰ ਹਿੰਦੂ ਧਰਮ ਦੇ ਵਿੱਚ ਮਿਲਾ ਰਹੇ ਹਨ, ਉਹ ਆਪਣੇ ਆਪ ਨੂੰ ਇਹ ਵੇਖ ਲੈਣ ਕਿ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਬਚਨਾਂ ਦੇ ਉੱਤੇ ਫੁੱਲ ਚੜਾ ਕੇ ਆਪਣੀ ਸ਼ਹਾਦਤ ਦੇ ਦਿੱਤੀ, ਪੁੱਤਰ ਦੀ ਸ਼ਹਾਦਤ ਨੂੰ ਤੱਕ ਲਿਆ, ਪਤਨੀ ਦੀ ਸ਼ਹਾਦਤ ਨੂੰ ਵੇਖ ਲਿਆ, ਉਹ ਗੁਰਦਾਸ ਨੰਗਲ ਦਾ ਕਿਲ੍ਹਾ ਜਿਹੜਾ ਸੀ ਉਹਨੂੰ ਛੱਡ ਦਿੱਤਾ। ਜਦੋਂ ਹਜੂਰ ਸਾਹਿਬ ਤੋਂ ਚੱਲਦੇ ਹਨ, ਅਨੇਕਾਂ ਰਾਹ ਦੇ ਵਿੱਚ ਉਹ ਲੋਕ ਮਿਲੇ ਜਿਹੜੇ ਸਿੱਖੀ ਦੇ ਦੁਸ਼ਮਣ ਵੀ ਸਨ, ਪਰ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਹਰ ਕਦਮ ਚੜ੍ਹਦੀ ਕਲਾ ਦੇ ਨਾਲ ਅੱਗੇ ਵੱਧ ਕੇ ਸੱਚ ਔਰ ਹੱਕ ਦੇ ਵਾਸਤੇ ਆਪਣੇ ਆਪ ਨੂੰ ਕੁਰਬਾਨ ਕੀਤਾ। ਸੋ ਐਸੀਆਂ ਕੋਝੀਆਂ ਚਾਲਾਂ ਚੱਲਣ ਦੀ ਬਜਾਏ ਉਹਨਾਂ ਦੇ ਵੱਲੋਂ ਦੁਨੀਆ ਦੇ ਉੱਤੇ, ਸਮਾਜ ਉੱਤੇ ਕੀਤੇ ਗਏ ਪਰਉਪਕਾਰ ਜਿਹੜੇ ਹਨ, ਉਹਨਾਂ ਦੇ ਵੱਲ ਧਿਆਨ ਦੇਈਏ।